ਆ ਜੀ ਸਾਡੀ ਲੰਗਰ ਲਾਉਣ ਵਾਲੀ ਕੌਮ। ਦੋਸਤੋ, ਦੇਖੋ ਕੀ ਹਾਲ ਹੋ ਗਿਆ ਸਾਡੇ ਲੋਕਾਂ ਦਾ, ਕਿਵੇਂ ਪਾਰਟੀਆਂ ਦੇ ਜਲਸੇ ਵਿੱਚ ਕਿਵੇਂ ਲ- ਪਕੌੜਿਆਂ ਪਿੱਛੇ ਲੜੀ ਜਾਂਦੇ ਆ ਇਹ। ਤੇ ਦੋਸਤੋ, ਫਿਰ ਕਹਿੰਦੇ ਆ ਸਾਡੇ ਹੱਕ ਸਰਕਾਰਾਂ ਸਾਨੂੰ ਨਹੀਂ ਦਿੰਦੀਆਂ। ਸਰਕਾਰਾਂ ਸਾਨੂੰ ਹੱਕ ਦੇ ਹੀ ਜਾਂਦੀਆਂ। ਦੇਖੋ, ਪਕੌੜਿਆਂ ਪਿੱਛੇ ਲੜ ਰਹੀ ਜਿਹੜੀ ਕੌਮ ਆ, ਉਹਨੂੰ ਕਿਸੇ ਨੇ ਹੱਕ ਕੀ ਦੇਣਾ? ਉਹ ਜਾਣਦੀ ਹੈ, ਸਰਕਾਰਾਂ ਜਾਣਦੀਆਂ ਕਿ ਇਹਨਾਂ ਨੂੰ ਕੱਖ ਨਹੀਂ ਚਾਹੀਦਾ, ਬਸ ਵੋਟਾਂ ਵੇਲੇ ਜਲਸਿਆਂ ਦੇ ਵਿੱਚ ਇਹਨਾਂ ਨੂੰ ਪਕੌੜੇ ਪਕੂੜੇ ਦੇ ਦਿਆ ਕਰੋ ਤੇ ਦਾਰੂ ਦੀਆਂ ਬੋਤਲਾਂ, ਤੇ ਜਿਹਦੇ ਤੇ ਵੋਟਾਂ ਪਾ ਕੇ ਖੁਸ਼ ਹੋ ਜਾਂਦੇ ਆ। ਬਹੁਤ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਕੇ। ਇਹਨਾਂ ਚੀਜ਼ਾਂ ਦਾ ਹੀ ਤਾਂ ਫਾਇਦਾ ਉਠਾਉਂਦੇ ਆ ਪਾਰਟੀ ਦੇ ਲੀਡਰ, ਜਦੋਂ ਸਾਡੇ ਲੋਕ ਪਕੌੜਿਆਂ ਪਿੱਛੇ, ਦਾਰੂ ਦੀਆਂ ਬੋਤਲਾਂ ਪਿੱਛੇ ਆਪਦੀਆਂ ਵੋਟਾਂ ਨੂੰ ਉਹਨਾਂ ਦੇ ਹੱਥਾਂ 'ਚ ਦੇ ਦਿੰਦੇ ਆ। ਭਾਂਡੇ ਮਾਂਜਣ ਵਾਲਿਆਂ ਨੂੰ, ਚਾਹ ਦੇ ਕੱਪ ਧੋਣ ਵਾਲਿਆਂ ਨੂੰ ਇਸੇ ਤਰ੍ਹਾਂ ਹੀ ਸਰਕਾਰ ਦਾ ਸਰਕਾਰ ਚਲਾਉਣ ਵਾਸਤੇ ਦੇ ਦਿੰਦੇ ਆ। ਤਾਂ ਫੇਰ ਤਾਂ ਅਗਲੇ ਆਪਦੀ ਮਨਮਰਜ਼ੀ ਕਰਨਗੇ ਨਾ। ਉਹਨਾਂ ਨੂੰ ਤਾਂ ਪਤਾ ਪੰਜਾਂ ਸਾਲਾਂ ਬਾਅਦ ਫੇਰ ਪਕੌੜੇ ਦੇ ਕੇ ਇਹਨਾਂ ਨੂੰ ਵਰਾ ਲੈਣਾ ਅਸੀਂ, ਤਾਂ ਕੀ ਜ਼ਰੂਰਤ ਆ ਸਾਨੂੰ ਇਹਨਾਂ ਨੂੰ ਕੰਮ ਵੀ ਕਰਕੇ।